ਹਾਂਜੀ ਦੋਸਤੋ, ਤੁਸੀਂ ਵੀ ਮੇਰੇ ਵਾਂਗੂ ਲੋਕੇਸ਼ਨ ਦੇਖ ਰਹੇ ਹੋ ਕਿ ਕਿਹੜੀ ਲੋਕੇਸ਼ਨ ਹੈ, ਅੱਜ ਮੈਂ ਫੇਰ ਕਿੱਥੇ ਪਹੁੰਚ ਚੁੱਕਿਆ। ਤਾਂ ਪਾਉਂਦੀ ਆ ਨਾ ਭੁਲੇਖਾ ਵਿਦੇਸ਼ਾਂ ਦਾ, ਪਾਉਂਦੀ ਆ ਨਾ ਲੋਕੇਸ਼ਨ ਭੁਲੇਖਾ, ਜਿਵੇਂ ਕਿਸੇ ਪਹਾੜੀ ਖੇਤਰ 'ਚ ਖੜਾ ਹੋਵਾਂ, ਕਿਉਂਕਿ ਇਹਦਾ ਨਕਸ਼ਾ ਹੀ ਇਹੋ ਜਿਹਾ। ਇਸ ਨਕਸ਼ੇ ਨੇ ਬਰਨਾਲਾ ਦੀ ਵੱਡੀਆਂ ਵੱਡੀਆਂ ਜਿਹੜੀਆਂ ਮਾਰਕੀਟਾਂ ਨੇਗੀਆਂ, ਉਹ ਫੇਲ ਕਰ ਦਿੱਤੀਆਂ, ਕਿਉਂਕਿ ਉਹ ਨਕਸ਼ਾ ਇਹੋ ਜਿਹਾ ਹੈ, ਜਿਹੜਾ ਵੀ ਇਸ ਰੋਡ ਤੋਂ ਲੰਘਦਾ ਹੈ, ਉਹਦੀ ਬ੍ਰੇਕ ਨਾ ਪਵੇ, ਇਹ ਹੋ ਹੀ ਨਹੀਂ ਸਕਦਾ। ਕਿਉਂਕਿ ਤੁਹਾਨੂੰ ਪਤਾ ਕਿ ਅਸੀਂ ਹਰ ਵਾਰ ਤੁਹਾਡੇ ਲਈ ਇੱਕ ਨਵੀਂ ਲੋਕੇਸ਼ਨ ਲੈ ਕੇ ਆਉਂਦੇ ਹਾਂ, ਤਾਂ ਅੱਜ ਅਸੀਂ ਇੱਕ ਹੋਰ ਇਹੋ ਜਿਹੀ ਲੋਕੇਸ਼ਨ ਲੈ ਕੇ ਪਹੁੰਚੇ ਹਾਂ, ਜਿੱਥੇ ਅਠਾਈ ਇਹ ਸ਼ਾਪਿੰਗ ਕੰਪਲੈਕਸ ਨੇਗੇ, ਜਿੱਥੇ ਤੁਸੀਂ ਇਸ ਨੂੰ ਰੈਂਟਲ ਤੇ ਪਰਚੇਸ ਦੋਨੋਂ ਆਪਸ਼ਨਾਂ ਤੁਹਾਡੇ ਕੋਲ ਹੈਗੀਆਂ ਨੇ। ਚਾਹੇ ਤੁਸੀਂ ਇਸ ਨੂੰ ਕਿਰਾਏ ਤੇ ਲੈ ਲਓ, ਚਾਹੇ ਇਸ ਨੂੰ ਤੁਸੀਂ ਮੁੱਲ ਖਰੀਦ ਲਓ। ਜਿੱਥੇ ਤੁਹਾਡੇ ਵਪਾਰ ਨੂੰ ਹੋਰ ਵਧਾਵੇਗੀ, ਤੁਹਾਡੇ ਵਪਾਰ ਦੇ ਲਈ ਇਹ ਜਗ੍ਹਾ ਢੁਕਵੀਂ ਹੋਵੇਗੀ, ਉੱਥੇ ਹੀ ਤੁਹਾਡੇ ਵਪਾਰ 'ਚ ਵਾਧਾ ਕਰਨ ਦੇ ਨਾਲ ਨਾਲ ਸ਼ਹਿਰ ਦੇ ਲੋਕਾਂ ਨੂੰ ਵੀ ਇੱਕ ਵੱਡੀ ਸੁਵਿਧਾ ਮਿਲਣ ਵਾਲੀ ਹੈਗੀ। ਜਿੱਥੇ ਸ਼ਹਿਰ ਦੇ ਲੋਕ ਹੁਣ ਜਿੱਥੋਂ ਡੀ ਮਾਰਟ ਦੇ ਵਿੱਚ ਘੁੰਮਣ ਆਉਂਦੇ ਨੇ, ਤਾਂ ਉੱਥੇ ਗਰੋਸਰੀ ਅਤੇ ਹੋਰ ਘਰੇਲੂ ਆਈਟਮਾਂ ਤੱਕ ਸੀਮਤ ਰਹਿ ਜਾਂਦੇ ਨੇ। ਉਹਨਾਂ ਨੂੰ ਫਾਸਟ ਫੂਡ ਕਾਰਨਰ ਦੀ ਗੱਲ ਕਰ ਲਈਏ ਜਾਂ ਖਰੀਦਦਾਰੀ ਦੀ ਗੱਲ ਕਰ ਲਈਏ, ਇਸ ਦੇ ਨਾਲ ਨਾਲ ਕੁਝ ਵਧੀਆ ਜਿਹੀ ਲੋਕੇਸ਼ਨ, ਅਗਲਾ ਕਹਿੰਦਾ ਹੁਣ ਆਏ ਆ ਤਾਂ ਨੇੜੇ ਮਿਲ ਜੇ, ਤੇ ਸਾਰੀਆਂ ਜਿਹੜੇ ਸੁੱਖ ਸੁਵਿਧਾਵਾਂ ਨੇ, ਇਹ ਸਾਰੀਆਂ ਸਹੂਲਤਾਂ ਨੇ, ਇਹ ਸਾਰੀਆਂ ਚੀਜ਼ਾਂ ਢੁਕਵੀਆਂ ਹੋਣ ਵਾਲੀਆਂ ਨੇ। ਤਾਂ ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਬਰਨਾਲਾ ਹੰਡਿਆਇਆ ਰੋਡ, ਡੀ ਮਾਰਟ ਦੇ ਬਿਲਕੁਲ ਸਾਹਮਣੇ, ਗਣਪਤੀ ਐਨਕਲੇਵ ਦੇ ਫਰੰਟ ਦੇ ਉੱਤੇ ਬਣੀ ਇਸ ਮਾਰਕੀਟ ਦੇ ਵਿੱਚ, ਜਿਸ ਦਾ ਨਾਮ ਹੈ ਗਣਪਤੀ ਮਾਰਕੀਟ, ਜਿੱਥੇ ਤੁਹਾਡਾ ਪਿਆਰ ਮਿਲਿਆ ਤਾਂ ਅਸੀਂ ਤੁਹਾਨੂੰ ਰੱਖੜੀ ਤੇ ਮਾਰਕੀਟ ਹੈ ਜੀ ਲੋਕ ਅਰਪਣ ਕਰਾਂਗੇ, ਤੁਹਾਡੇ ਲਈ ਸੇਵਾ ਦੇ ਵਿੱਚ ਹਾਜ਼ਰ ਕਰਾਂਗੇ। ਤੇ ਹੋ ਸਕਦਾ ਹੋਇਆ, ਜੇ ਤੁਸੀਂ ਇੰਤਜ਼ਾਰ ਹੋਰ ਕਰਵਾਉਣਾ ਹੋਇਆ ਜਾਂ ਤੁਹਾਡਾ ਪਿਆਰ ਸਾਨੂੰ ਥੋੜਾ ਜਿਹਾ ਲੇਟ ਮਿਲਿਆ, ਤਾਂ ਦੀਵਾਲੀ ਤੱਕ ਹੈ ਜਾਂ ਤੁਹਾਨੂੰ ਅਸੀਂ ਦੀਵਾਲੀ ਬੰਪਰ ਦੇ ਵਿੱਚ ਇਹ ਜਿਹੜੀ ਮਾਰਕੀਟ ਆ ਤੁਹਾਨੂੰ ਦਵਾਂਗੇ, ਤੁਹਾਡੇ ਅੱਗੇ ਪੇਸ਼ ਕਰਾਂਗੇ, ਜਿੱਥੇ ਵੱਖੋ ਵੱਖਰੇ ਆਊਟਲੈਟ, ਫਾਸਟ ਫੂਡ ਕਾਰਨਰ ਅਤੇ ਸ਼ੋਪਿੰਗ ਦੇ ਲਈ ਬਹੁਤ ਸਾਰੀਆਂ ਜਿਹੜੀਆਂ ਇੱਥੇ ਨਵੀਆਂ ਕੰਪਨੀਆਂ ਨੇ ਜਿਹੜੀਆਂ ਆਉਣ ਵਾਲੀਆਂ ਨੇ। ਖੁੱਲ੍ਹੀ ਡੁੱਲੀ ਪਾਰਕਿੰਗ, ਹਰੇ ਭਰੇ ਪਾਰਕ, ਹਰ ਚੀਜ਼ ਹੈ ਤੇ ਤੁਹਾਨੂੰ ਇੱਥੇ ਮਿਲਣ ਵਾਲੀ ਹੈ, ਤੇ ਰਾਤ ਦਾ ਨਜ਼ਾਰਾ ਤਾਂ ਦੇਖਦੇ ਹੀ ਬਣੇਗਾ। ਤਾਂ ਹੁਣ ਤੁਸੀਂ ਵੀ ਜੇ ਕਰ ਰਹੇ ਹੋ ਇੰਤਜ਼ਾਰ ਕਦੋਂ ਇਹ ਮਾਰਕੀਟ ਖੁੱਲ੍ਹਣੀ ਚਾਹੀਦੀ ਹੈ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ, ਤੇ ਤੁਹਾਡੇ ਨਾਲ ਅਸੀਂ ਮਿਲਦੇ ਰਹਾਂਗੇ ਇਸ ਤਰ੍ਹਾਂ ਦੀ ਹੀ ਹੋਰ ਵੀਡੀਓ ਦੇ ਨਾਲ। ਅਖੀਰ ਤੇ ਜਿਹੜੇ ਵਪਾਰੀ ਭਰਾ ਆਪਣੇ ਵਪਾਰ ਨੂੰ ਵਧੀਆ ਅ, ਢੁਕਵੀਂ ਲੋਕੇਸ਼ਨ ਲੱਭ ਰਹੇ ਨੇ, ਤਾਂ ਇੱਥੇ ਉਹਨਾਂ ਲਈ ਦੋਨੇ ਚੀਜ਼ਾਂ ਹੈ ਜਿਹੜੀਆਂ ਇਹ ਬਣਨ ਵਾਲੀਆਂ ਨੇ, ਕਿਰਾਏ ਅਤੇ ਮੁੱਲ। ਇੱਥੇ ਆ ਕੇ ਜਿਹੜੇ ਅਠਾਈ ਸ਼ਾਪਿੰਗ ਕੰਪਲੈਕਸ 'ਚੋਂ ਤੁਸੀਂ ਇਹ ਆਪਣੀ ਜਿਹੜੀ ਚੁਆਇਸ ਹੈ ਸਿਲੈਕਟ ਕਰ ਸਕਦੇ ਹੋ। ਤਾਂ ਸਾਨੂੰ ਦਿਓ ਇਜਾਜ਼ਤ, ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤੁਹਾਡਾ ਆਪਣਾ ਸੋਨੂ ਉੱਪਲ।